ਇਹ ਸਾਲੇ ਗੋਲੇ ਗੋਲੇ ਇਦਾਂ ਦੇ ਬੜੇ ਚਲਾਏ ਹੋਏ ਆ ਉੱਥੇ ਜੀ। ਜਿਹੜੇ ਇਹਨਾਂ ਦੇ ਬੈਰੀਅਰ ਸੀਗੇ, ਉਹ ਵੀ ਚੱਕ ਕੇ ਥੱਲੇ ਸਿੱਟੇ ਆ, ਗੋਲੇ ਵੀ ਚੱਕ ਕੇ ਥੱਲੇ ਸਿੱਟੇ ਆ। ਕਾਰਗਲ ਦੀ ਲੜਾਈ 'ਚ ਲੜੇ ਆ ਨਾ, ਉਦਾਂ ਅੱਜ ਲੜੇ ਆ ਇਸ Modi sarkar ਨਾਲ। ਭਾਜੀ, ਅੱਖਾਂ ਨੂੰ ਬੜੀ ਚੜ੍ਹਦੀ ਸੀ।
ਅੱਛਾ।
ਇਹਦਾ ਇੱਕੋ ਹੀ ਆ ਵੀ ਜਦੋਂ ਤੁਹਾਡੀਆਂ ਅੱਖਾਂ ਨੂੰ ਗੈਸ ਚੜ੍ਹਦੀ ਆ ਨਾ, ਆਪਾਂ ਤਿਆਰੀ ਹੁਣ ਪੂਰੀ ਕਰਕੇ ਆਏ ਆ, ਇਸੇ ਕਰਕੇ ਪਰਨਾ ਡਿੱਗ ਗਿਆ ਸੀਗਾ।
ਅੱਛਾ।
ਅੱਖਾਂ ਨੂੰ ਗੈਸ ਚੜ੍ਹਦੀ ਜਦੋਂ ਨਾ, ਬੰਬ ਇੱਕ ਚੱਕ ਕੇ ਥੱਲੇ ਸਿੱਟਿਆ ਸੀਗਾ। ਉਸ ਟਾਈਮ ਤੇ ਤੁਸੀਂ ਆਪਣਾ ਪਾਣੀ ਅ, ਪਰਨਾ ਗਿੱਲਾ ਕਰਕੇ ਜਾਂ ਰੁਮਾਲ ਗਿੱਲਾ ਕਰਕੇ ਅੱਖਾਂ ਦੇ ਉੱਤੇ ਲਾਵੋ, ਉਹਦੇ ਨਾਲ ਥੋੜੀ ਚੈਨ ਮਿਲਦੀ ਹੈ ਜੀ।
ਜੀ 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 ਮੈਂ ਦੱਸਣਾ ਇਹ ਚਾਹੂੰਗਾ ਤੁਹਾਨੂੰ ਕਿ ਜਿੱਦਾਂ ਜਿਹੜੇ ਸਾਡੇ ਪੰਜਾਬ ਦੇ ਕਿਸਾਨ ਆ ਨਾ ਤੇ ਹਾਂ, ਅੱਛਾ, ਤੁਸੀਂ ਆਰਮੀ ਚੋਂ ਆਏ ਹੋ?
ਆਰਮੀ ਦੇ ਵਿੱਚ ਆਏ ਹੋਏ ਆ ਜੀ। ਆਰਮੀ ਚੋਂ ਰਿਟਾਇਰਮੈਂਟ ਆਏ ਆ। ਇਹ ਸਾਲੇ ਗੋਲੇ ਗੋਲੇ ਇਦਾਂ ਦੇ ਬੜੇ ਚਲਾਏ ਹੋਏ ਆ ਉੱਥੇ ਜੀ।
ਅੱਛਾ ਅੱਛਾ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਨੂੰ ਭੁਲੇਖਾ ਲੱਗ ਗਿਆ।
ਇਹਨਾਂ ਨੂੰ ਭੁਲੇਖਾ, ਅਸੀਂ ਸਭ ਤੋਂ ਮੋਹਰੇ ਹੋਏ ਗਏ ਸੀਗੇ ਔਰ ਜਿਹੜੇ ਇਹਨਾਂ ਦੇ ਬੈਰੀਅਰ ਸੀਗੇ, ਉਹ ਵੀ ਚੱਕ ਕੇ ਥੱਲੇ ਸਿੱਟੇ ਆ, ਗੋਲੇ ਵੀ ਚੱਕ ਕੇ ਥੱਲੇ ਸਿੱਟੇ ਆ। ਪਰ ਇਹਨਾਂ ਚਲੋ ਕੋਈ ਅੱਖਾਂ ਨੂੰ ਚੜ੍ਹਦੀ ਆ, ਗੈਸ ਬਹੁਤ ਜ਼ਹਿਰੀਲੀ ਆ।
ਅੱਛਾ ਅੱਛਾ।
ਹਾਂ, ਉਹਦੇ ਵਿੱਚ
ਪਰ ਮੈਂ ਮੈਂ ਇਹ ਕਹਾਂ ਕਿ ਜਿੱਦਾਂ ਕ੍ਰਿਕਟ ਦੇ ਵਿੱਚ ਕੈਚ ਕਰਦੇ ਨਾ ਕੈਚ, ਤਾਂ ਅੱਜ ਇਦਾਂ ਦੀ ਖੇਡ ਖੇਡਣ ਦੇ ਸੀ ਵੀ ਉਧਰੋਂ ਕਹਿੰਦੇ ਜਿੱਦਾਂ ਬਾਲ।
ਭਾਜੀ, ਜਿੰਨਾ ਚਿਰ ਜਦੋਂ ਉਹ ਸਿੱਟਦੇ ਆ ਨਾ, ਜਿੰਨਾ ਚਿਰ ਨੂੰ ਉਹ ਗੈਸ ਆਉਣ ਲੱਗਦੀ ਆ, ਉਹਨਾਂ ਚਿਰ ਨੂੰ ਜਿਹੜਾ ਬੰਦਾ ਨਾ ਜੇ ਚੱਕ ਕੇ ਥੱਲੇ ਸਿੱਟ ਦੇਵੇ, ਫਿਰ ਕੁਝ ਨਹੀਂ ਹੁੰਦਾ ਹੈਗਾ ਜੀ।
ਪਰ ਇਦਾਂ ਹੀ ਕੀਤਾ ਨਾ ਤੁਸੀਂ?
ਇਦਾਂ ਹੀ ਕੀਤਾ ਜੀ।
ਜਦੋਂ ਉਹ ਚੱਕ ਕੇ ਥੱਲੇ ਸੁੱਟੇ ਤੇ ਫਿਰ
ਜੇ ਆਪਾਂ ਛੱਤੀ ਨੰਬਰ ਗ੍ਰਨੇਡ ਫੌਜ ਦੇ ਵਿੱਚੋਂ ਥੱਲੇ ਸਿੱਟ ਸਕਦੇ ਆ ਵਾਪਸ ਉਹਨਾਂ ਦੇ ਵੱਲ ਨੂੰ, ਦੁਸ਼ਮਣਾਂ ਨੂੰ, ਤਾਂ ਇਹ ਤਾਂ ਗੈਸ ਦਾ ਗੋਲਾ ਆ ਜੀ।
ਨਹੀਂ, ਵੈਸੇ ਇੱਕ ਕੰਮ ਹੋਰ ਨਹੀਂ ਕਰਨਾ। ਤੁਹਾਡੀ ਗੱਲ ਤੋਂ ਮੈਨੂੰ ਆਇਆ ਵੀ ਛੱਤੀ ਨੰਬਰ ਜਿਹੜਾ ਤੁਸੀਂ ਦੁਸ਼ਮਣਾਂ ਨੂੰ ਸੁੱਟ ਸਕਦੇ ਸੀ, ਇਹ ਥੱਲੇ ਕਿਉਂ ਸੁੱਟਿਆ?
ਇਹ ਉਹਨਾਂ ਨੂੰ ਸੁਣਾ, ਹਾਂ, ਉਹ ਪਰ ਇਹ ਸਾਲਾ ਸਾਡੇ ਨੂੰ ਸੀਗਾ ਨਾ, ਉਸ ਟਾਈਮ ਤੇ ਕਈ ਲੋਕੀ ਥੱਲੇ ਸੁੱਟਦੇ ਸੀਗਾ, ਹਾਂ, ਦੂਰ ਸੀਗਾ। ਉਧਰੋਂ ਪਾਣੀ ਦੀਆਂ ਬੁਛਾੜਾਂ ਬੜੀਆਂ ਆ ਰਹੀਆਂ ਸੀਗੀਆਂ ਨਾ।
ਅੱਛਾ, ਅੱਛਾ, ਅੱਛਾ,
ਹਾਂ, ਪਾਣੀ ਦੀਆਂ ਬੁਛਾੜਾਂ ਦੇ ਨਾਲ ਆਪਣੇ ਪ- ਪਰਨੇ ਵੀ ਲੱਥ ਗਏ, ਕੱਪੜੇ ਸਾਰੇ ਭਿੱਜ ਗਏ ਸੀਗੇ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਸੋ ਇਹ ਹੁਣ ਨਾ ਸਾਡੇ ਜਿਹੜੇ ਆਹ ਪੰਜਾਬੀ ਵੀਰ ਤੁਸੀਂ ਸਾਰੇ ਦੇਖ ਰਹੇ, ਕਿਸਾਨ ਭਰਾ, ਇਹ ਹੁਣ ਬੰਬਾਂ ਨਾਲ ਖੇਡਣ ਡੇ ਆ। ਜੇ ਲੋਕੀ ਬੰਬਾਂ ਤੋਂ ਡਰਦੇ ਆ ਤੇ ਇਹ ਬੰਬਾਂ ਨਾਲ ਖੇਡਣ ਡੇ ਆ।
ਖੜਾ ਰਹੀ ਆ ਜੀ।
ਮੈਂ ਇਹੀ ਕਹਿੰਦਾ, ਬੰਬਾਂ ਨਾਲ ਖੇਡੇ ਅੱਜ।
ਬੰਬਾਂ ਨਾਲ ਖੇਡੇ ਆ ਜੀ, ਪਾਣੀ ਦੀਆਂ ਗੰਦੇ ਪਾਣੀ ਦੀਆਂ ਬੁਛਾੜਾਂ ਨੇ ਬੰਬਾਂ ਨਾਲ ਖੇਡੇ। ਜਿੱਦਾਂ ਕਾਰਗਲ ਦੀ ਲੜਾਈ 'ਚ ਲੜੇ ਆ ਨਾ, ਉਦਾਂ ਅੱਜ ਲੜੇ ਆ ਇਸ Modi sarkar ਨਾਲ ਆਪਣੀ ਨਾਲ।
ਠੀਕ ਹੈ। ਇਹ ਵੇਖੋ ਜੀ, ਦੁਸ਼ਮਣ ਦੇ ਬੰਬ ਨਹੀਂ ਸੀ ਇਹ, ਕੋਈ ਪਾਕਿਸਤਾਨ ਦੇ ਬੰਬ ਨਹੀਂ ਸੀ ਇਹ, ਕੋਈ ਚਾਈਨਾ ਤੋਂ ਚੱਲੇ ਚਾਈਨਾ ਫੌਜ ਦੇ ਬੰਬ ਨਹੀਂ ਸੀ।
ਹਾਂਜੀ।
ਇੱਥੇ ਫਿਰ ਯਾਦ ਦਿਲਾਈ ਹੈ ਚੌਰਾਸੀ, ਇੱਥੇ ਫਿਰ ਆਪਣਿਆਂ ਨੇ ਆਪਣਿਆਂ ਤੇ।
ਕਾਰਗਲ ਜੰਗ ਦੀ ਇਹਨੀ ਯਾਦ ਦਿਲਾਈ ਆ ਸਾਨੂੰ ਜੀ ਹੁਣ।
ਅੱਛਾ ਜੀ।
ਹਾਂ, ਜਿਹੜੀ ਤਾਜ਼ੀ ਹੋ ਕੇ ਹਟੀ ਆ ਹੁਣ ਜੀ।
ਠੀਕ ਹੈ।
ਹਾਂਜੀ।
ਇੱਥੇ ਆਪਣਿਆਂ ਨੇ ਫਿਰ ਵੇਖੋ ਆਪਣਿਆਂ ਦੇ ਉੱਤੇ ਹੀ ਬੰਬ ਵਰਸਾ ਦਿੱਤੇ, ਗੰਦੇ ਪਾਣੀ ਦੀਆਂ ਬੁਛਾਰਾਂ ਵਿਛਾ ਦਿੱਤੀਆਂ ਤੇ ਧਮਕੀਆਂ ਵੀ ਲਾਈਆਂ ਨੇ ਜੀ।
ਧਮਕੀਆਂ ਨਹੀਂ ਲਾਈਆਂ ਭਾਜੀ, ਇਹ ਸਰਕਾਰ ਨੂੰ, ਮੋਦੀ ਸਾਡਾ ਰਾਜਾ ਆ।
ਸਪੀਕਰ ਚੱਲ ਰਿਹਾ ਸੀ, ਸਪੀਕਰ 'ਚ ਹਰਿਆਣਾ ਸਰਕਾਰ ਨੇ ਧਮਕੀਆਂ ਵੀ ਲਾਈਆਂ ਜੇ ਅੱਗੇ ਵਧੇ ਇੱਕ ਸੌ ਚੁਤਾਲੀ ਲੱਗੀ ਆ, ਗੋਲੀ ਦੀ ਗੱਲ ਕਰ।
ਜੋ ਗੋਲੀ ਮਾਰ ਦੇਣ ਤਾਂ ਕੀ ਹੋ ਗਿਆ ਜੀ? ਜੇ ਸਾਡੀ ਵਧੀ ਹੋਈ ਆ, ਅਸੀਂ ਜੇ ਉੱਥੋਂ ਬਚ ਕੇ ਆ ਗਏ ਤਾਂ ਇੱਥੇ ਵੀ ਬਚ ਕੇ ਅਸੀਂ ਚਲੇ ਜਾਣਾ। ਇਹ ਤਾਂ ਅਸੀਂ ਆਪਣੇ ਹੱਕ, ਉਦੋਂ ਅਸੀਂ ਦੇਸ਼ ਦੀ ਲੜਾਈ ਲੜਦੇ ਸੀਗੇ, ਹੁਣ ਅਸੀਂ ਆਪਣੇ ਹੱਕਾਂ ਦੀ ਲੜਾਈ ਲੜਦੇ ਆ ਜੀ।
ਇਹ ਚਾਹਨਾ ਮੈਂ ਕਿ ਹੁਣ ਜਿਵੇਂ ਮਾਹੌਲ ਸੀ, ਉਹਨੂੰ ਫਿਰ ਸਾਹਮਣੇ ਵਾਲਿਆਂ ਨੂੰ ਇਹ ਪਤਾ ਲੱਗ ਗਿਆ ਕਿ ਸਾਡੇ ਤੋਂ ਟ੍ਰੇਨਡ ਬੰਦੇ ਬੈਠੇ ਨੇ ਪੰਜਾਬ 'ਚ।
ਬਿਲਕੁਲ ਜੀ, ਬਿਲਕੁਲ ਭਾਜੀ, ਬਹੁਤ ਬੰਦੇ ਟ੍ਰੇਨਡ ਇਹਨਾਂ ਦੇ ਤਾਂ। ਆ ਦੇਖੋ ਹੁਣ ਆਪਾਂ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਅੰਬਾਲਾ ਪਾਰ ਕਰ ਜਾਣਾ ਹੈ ਜੀ।
ਇਹ ਨਹੀਂ, ਜਿਹੜੀ ਹਰਿਆਣਾ ਪੁਲਿਸ ਪਿੱਛੇ ਹਟੀ ਹੈ, ਇਸੇ ਕਰਕੇ ਪਿੱਛੇ ਹਟ ਗਈ ਨਾ ਵੀ ਹੈ ਨਹੀਂ, ਸਾਡੇ ਸਾਰੇ ਵਾਰ ਫੇਲ ਹੋ ਗਏ।
ਉਹਨਾਂ ਹਾਂ ਬਸ ਬਾਹਰ ਫੇਲ ਹੋ ਗਿਆ ਉਹਨਾਂ, ਜਿੰਨਾ ਉਹਨਾਂ ਦਾ ਜ਼ੋਰ ਸੀਗਾ ਉਹਨੇ ਲਾ ਕੇ ਵੇਖ ਲਿਆ।
ਫਰਮਾਇਆ ਹੁਣ ਉਹਨਾਂ ਨੇ ਖੱਟਰ ਨੂੰ ਫੋਨ ਵੀ ਜਨਾਬ ਇੱਥੇ ਤੇ ਹਾਲ ਟੁਲਤੀ ਆ, ਕਿਤੇ ਇਹ ਨਾ ਹੋਵੇ ਹੁਣ ਤੇ ਬੰਬ ਇਹਨਾਂ ਨੇ ਹੁਣ ਤੇ ਇਹਨਾਂ ਨੇ ਸੁੱਟਿਆ ਨਹਿਰ 'ਚ, ਇਹ ਬੰਬ ਕਿਤੇ ਵਾਪਸ ਨਾ ਸਾਡੇ ਵੱਲ ਨੂੰ।
ਬਸ ਬਸ ਹੁਣ ਇੱਕੋ ਹੀ ਤੇ ਬਸ ਬਸ ਬਿਲਕੁਲ ਸਹੀ ਗੱਲ ਹੈ। ਇਹਨਾਂ ਦੇ ਜਿੰਨੇ ਬੈਰੀਅਰ ਸੀਗੇ ਚੱਕ ਕੇ ਨਹਿਰ ਦੇ ਵਿੱਚ ਸੁੱਟ ਦਿੱਤੇ ਆ, ਜਿੰਨੇ ਬੰਬ ਇਹਨੇ ਸਿੱਟੇ ਆ ਚੱਕ ਕੇ ਨਹਿਰ 'ਚ। ਜੇ ਇਹਨਾਂ ਨੂੰ ਸੁੱਟਦੇ ਆ ਤੇ ਹੋ ਸਕਦਾ ਇਹ ਸਾਡੇ ਤੇ ਕਿਤੇ ਗੋਲੀ ਚਲਾਉਣ ਦਾ ਕੁਛ।
ਪੁਲਿਸ ਵਾਲਾ ਵੀ ਚੁੱਕ ਕੇ ਸੁੱਟਿਆ।
ਨਹੀਂ, ਪੁਲਿਸ ਵਾਲੇ ਸਿੱਟੇ, ਮੰਨ ਲਓ ਅਸੀਂ ਤਾਂ ਸਿਰਫ ਬੈਰੀਅਰ ਸੁੱਟੇ ਆ ਜੀ, ਤੇ ਜਾਂ ਅਸੀਂ ਜਿੰਨੇ ਬੰਬ ਨਹੀਂ ਸੱਟਿਆ ਸੱਟੇ ਉਹ ਚੱਕ ਕੇ ਅਸੀਂ ਥੱਲੇ ਸਿੱਟੇ ਆ ਜੀ।
ਕਹਿੰਦੇ ਉਹ ਗੱਡੀ ਵੀ ਤੁਸੀਂ ਵਾਟਰ ਕੈਨਨ ਵੀ ਚੱਕ ਕੇ ਸੁੱਟ ਦੇਣ ਲੱਗੇ ਸੀ, ਉਹ ਕਿਉਂ ਹਿੱਲੀ ਹੁੱਲੀ ਨਹੀਂ, ਕੀ ਹੋਇਆ ਉਹਦੇ ਨਾਲ? ਉਹ ਜਿਹੜਾ ਸਾਹਮਣੇ ਵਾਟਰ ਕੈਨਨ ਹੈ, ਪਤਾ ਚੱਲਿਆ ਜੀ ਉਹ ਵੀ
ਉਹ ਸਾਡੇ ਬੰਦੇ ਸਾਡੇ ਬੰਦਿਆਂ ਦੇ ਵਿੱਚ ਬਹਿ ਕੇ ਗੱਡੀ ਉਹ ਸਟਾਰਟ ਕਰਕੇ ਉਹਨੂੰ ਕਰ ਦਿੱਤਾ ਪਿੱਛੇ ਜੀ, ਕਰ ਦਿੱਤਾ ਪਿੱਛੇ ਕਰ ਦਿੱਤਾ।
ਕਰਤਾ। ਅੱਛਾ, ਆਂਦੇ ਆਂਦੇ ਸਭ ਤੋਂ ਪਹਿਲਾਂ ਉਹਦੀ ਸਾਹ ਰਗ ਵੱਢੀ ਹੈ ਤੁਸੀਂ, ਸਾਹ ਰਗ ਗੱਡੀ ਦੀ, ਉਹ ਪਾਈਪ।
ਹਾਂਜੀ ਹਾਂਜੀ ਅਸੀਂ ਭਾਜੀ ਆਪਾਂ ਥੱਲਿਓਂ ਦੀ ਦਰਿਆ ਦੇ ਵਿੱਚ ਗਏ ਆ, ਦਰਿਆ ਦੇ ਵਿੱਚ ਥੱਲੇ ਜਾ ਕੇ ਜਿਹੜਾ ਪੈਪ ਨਹੀਂ ਗੰਦੇ ਨਾਲੇ ਦੇ ਵਿੱਚ ਲਾਇਆ ਸੀਗਾ, ਉਹ ਪੈਪ ਜਾ ਕੇ ਵੱਢਿਆ ਪਹਿਲਾਂ ਜੀ।
ਅੱਛਾ, ਕੀ ਬਾਤ ਹੈ।
ਹਾਂ, ਫਿਰ ਉਹਨਾਂ ਦਾ ਜਿਹੜਾ ਹਾਂਜੀ
ਇਹਦੇ ਨਾਂ ਦਾ ਇੱਕ ਜਕਾਰਾ ਬਣਦਾ ਜੀ, ਛੱਡ ਦਿਓ ਯਾਰ। ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ।
Modi sarkar.
ਇਹਨਾਂ ਦੇ ਐਕਸ਼ਨ ਤੋਂ ਬਾਅਦ ਹਰਿਆਣਾ ਸਰਕਾਰ ਦੇ ਜਦੋਂ ਮਨਸੂਬਿਆਂ ਤੇ ਪਾਣੀ ਫਿਰਿਆ ਤਾਂ ਫਿਰ ਉਹਨਾਂ ਦੀ ਜਿਹੜੀ ਰਣਨੀਤੀ ਉਹ ਬਦਲੀ ਹੈ। ਉਹੀ ਕਾਰਨ ਹੈ ਕਿ ਹੁਣ ਰਸਤਾ ਵੀ ਦੇ ਰਹੇ ਨੇ, ਰਸਤਾ ਅੱਗੇ ਲੰਘ ਰਿਹਾ। ਕੀ ਸੀਗਾ ਜੋ ਵਾਟਰ ਕੈਨਨ ਦੇ ਵਿੱਚ ਗੰਦਾ ਪਾਣੀ ਤਿੱਖੀ ਤਲਵਾਰ ਵਾਂਗੂ, ਤਿੱਖੀਆਂ ਗੋਲੀਆਂ ਵਾਂਗੂ ਇਹਨਾਂ ਜਿਹੜੇ ਪੰਜਾਬ ਦੇ ਕਿਸਾਨ ਸੀ, ਯੋਧੇ ਸੀ, ਸੰਘਰਸ਼ੀ ਯੋਧੇ, ਉਹਨਾਂ ਦੇ ਉੱਪਰ ਜਦੋਂ ਵੱਜ ਰਿਹਾ ਸੀ, ਆ ਰਿਹਾ ਸੀਗਾ, ਉਹਨੂੰ ਨਿਸਤੋ ਨਾਬੂਦ ਕਰਨ ਵਾਸਤੇ, ਉਹਨੂੰ ਨਸ਼ਟ ਕਰਨ ਵਾਸਤੇ, ਉਹਨੂੰ ਨਾਕਾਮ ਕਰਨ ਵਾਸਤੇ ਇਸ ਸੂਰਮੇ ਨੇ ਜੋ ਇਹਨਾਂ ਨੂੰ ਟ੍ਰੇਨਿੰਗ ਫੌਜ ਦਿੱਤੀ ਜਾਂਦੀ ਹੈ ਉਹਦਾ ਇਸਤੇਮਾਲ ਕੀਤਾ। ਇਹ ਇਸ ਦਰਿਆ ਦੇ ਹੇਠਾਂ ਉਤਰਿਆ। ਇੱਥੋਂ ਤਕਰੀਬਨ ਮੈਂ ਖੁਦ ਇਹਨਾਂ ਕੋਲੋਂ ਪੁੱਛੂੰਗਾ ਵੀ ਇਹ ਕਿੰਨਾ ਹੇਠਾਂ ਉਤਰਨਾ ਪਿਆ, ਤਕਰੀਬਨ ਪੰਦਰਾਂ ਵੀਹ ਫੁੱਟ ਗਹਿਰਾ ਥੱਲੇ ਜਾਣਾ ਪਿਆ ਤੁਹਾਨੂੰ।
ਇੱਧਰ ਦੀ ਆਪਾਂ ਉੱਤਰ ਕੇ ਥੱਲੇ ਗਏ ਸੀਗੇ। ਪਾਣੀ ਬਹੁਤਾ ਡੂੰਘਾ ਨਹੀਂ ਹੈਗਾ ਜੀ, ਗੰਦਾ ਪਾਣੀ ਆ, ਪਾਣੀ ਬਹੁਤਾ ਡੂੰਘਾ ਨਹੀਂ। ਪਾਣੀ ਜਿਹੜਾ ਹੈਗਾ ਆ ਉਹ ਗੋਡੇ ਗੋਡੇ ਪਾਣੀ ਆ ਜੀ। ਤੇ ਜਿੰਨੀਆਂ ਆਪਣੀਆਂ ਸਵਾਰੀਆਂ ਆਉਂਦੀਆਂ ਜਾਂਦੀਆਂ ਉਧਰੋਂ ਬੱਸਾਂ 'ਚ ਉਤਰ ਕੇ ਜਾਂ ਇੱਧਰੋਂ ਜਾਂਦੀਆਂ, ਉਹ ਸਾਰੇ ਆ ਜਾ ਰਹੇ ਆ। ਸਿਰਫ ਇਹ ਆ ਵੀ ਉਹ ਪਾਣੀ ਦੀ ਪਛਾਣਾ ਕਰੀ ਜਾਂਦੇ, ਉਹਨਾਂ ਦਾ ਟੈਂਕਰ ਖਾਲੀ ਨਹੀਂ ਹੁੰਦਾ ਸੀਗਾ, ਉਹਨਾਂ ਦਾ ਪਾਣੀ ਥੱਲੇੋਂ ਖਿੱਚੀ ਜਾਂਦੇ ਆ, ਟੈਂਕਰ ਉਹਨਾਂ ਦਾ ਭਰੀ ਜਾਂਦਾ ਸੀਗਾ। ਫਿਰ ਮੇਰਾ ਵਿਚਾਰ ਕੀਤਾ, ਮੈਂ ਕਿਹਾ ਆਪਾਂ ਕਿਉਂ ਨਾ ਥੱਲੇ ਉਹਦੀ ਜਾ ਕੇ ਜਿਹੜੀ ਆ ਇਹਦੀ ਸਾਹ ਆ ਗਈ ਵੱਢ ਦਿੱਤੀ ਜਾਵੇ। ਤਾਂ ਉਹ ਫਿਰ ਜਿਹੜਾ ਆਪਾਂ ਸ੍ਰੀ ਬਸ ਕੋਈ ਪੰਦਰਾਂ ਵੀਹ ਮਿੰਟ ਲੱਗੇ ਆ ਜੀ।
ਇਹ ਸਾਰਾ ਕੰਮ ਕਿੰਨੀ ਦੇਰ ਚ ਕਰ ਲਿਆ? ਤੇ ਜਦੋਂ ਤੁਸੀਂ ਸਾਹ ਰਗ ਵੱਢਦੇ ਪਏ ਸੀ ਤੇ ਕਿਸੇ ਨੇ ਡੱਕਿਆ ਨਹੀਂ, ਵੇਖਿਆ ਨਹੀਂ ਵੀ ਆ ਕੀ ਬਣ ਗਿਆ?
ਆਪਾਂ ਤਿੰਨ ਚਾਰ ਜਣੇ ਗਏ ਸੀ, ਮੇਰੇ ਨਾਲ ਦੋ ਤਿੰਨ ਵੀਰ ਹੋਰ ਵੀ ਸੀਗੇ ਜੀ।
ਅੱਛਾ
ਉਹ ਐਲੇ ਇੱਥੇ ਮੈਨੂੰ ਦੇਖ ਨਹੀਂ ਰਹੇ ਹੈਗੇ ਜੀ।
ਅੱਛਾ ਅੱਛਾ।
ਦੋ ਤਿੰਨ ਬੰਦੇ ਹੋਰ ਵੀ ਸੀਗੇ, ਦੂਜੀਆਂ ਸੰਘਰਸ਼ ਜਥੇਬੰਦੀਆਂ ਸੀਗੇ। ਉਹ ਫਿਰ ਸਾਨੂੰ ਲੱਭਣ ਨੂੰ ਕੁਝ ਨਹੀਂ ਲੱਭਦਾ। ਮੇਰੇ ਤੋਂ ਸ੍ਰੀ ਸਾਹਿਬ ਸੀਗੀ ਛੋਟੀ ਭਾਈ, ਆਪਾਂ ਉਹਦੇ ਨਾਲ ਫਿਰ ਉਹਦਾ ਫਿਰ ਜਿਹੜਾ
ਜਦੋਂ ਤੁਸੀਂ ਉਹਨੂੰ ਥੱਲੇ ਵੱਢਿਆ ਤੇ ਉੱਤੋਂ ਦੇਖਣ ਤੇ ਡੇ ਹੋਣੇ,
ਬਹੁਤ ਬੰਦੇ ਦੇ ਪੁਲਿਸ ਵਾਲੇ ਉੱਤੋਂ ਦੇਖ ਰਹੇ ਸਾਰੇ ਜੀ, ਸਾਰੇ ਫਿਰ ਕਰ ਦਿੰਦੇ ਤਾਂ ਕੀ ਹੋ ਗਿਆ ਜੀ, ਜੇ ਜਾਂ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ।
ਤੇ ਉਹਨਾਂ ਨੇ ਨਹੀਂ ਏਦਾਂ ਕਰਕੇ ਬੰਦੂਕ।
ਅਸੀਂ ਆਪਣੇ ਹੱਕਾਂ ਦੀ ਲੜਾਈ ਲੜਨ ਆਏ ਆ ਜੀ। ਸਤਿ ਸ਼੍ਰੀ ਅਕਾਲ।
ਸੋ ਇਹ ਰਿਟਾਇਰ ਫੌਜੀ Davinder Singh ਜਦੋਂ ਇਹਨੇ ਇਸ ਜ਼ਹਿਰੀਲੇ ਪਾਣੀ ਵਾਲੀ ਮਸ਼ੀਨ ਦੀ ਸਾਹ ਰਗ ਵੱਢੀ, ਉਸ ਤੋਂ ਬਾਅਦ ਉਹਨਾਂ ਦੇ ਹੌਸਲੇ ਵੀ ਪਸਤ ਹੋਏ। ਉਸ ਦੇ ਬਾਅਦ ਨਾਲ ਦੀ ਨਾਲ ਜਿਹੜੇ ਉੱਤੇ ਕਿਸਾਨ ਸੂਰਮੇ ਸੀ, ਉਹਨਾਂ ਨੇ ਚੱਕ ਕੇ ਜਿਹੜੇ ਬੈਰੀਕੇਡ ਸੀਗੇ, ਜਦੋਂ ਚੱਕ ਚੱਕ ਕੇ ਨਹਿਰ 'ਚ ਸੁੱਟੇ, ਫਿਰ ਉਸ ਤੋਂ ਬਾਅਦ ਵਾਰੀ ਆਈ ਬੰਬਾਂ ਦੀ। ਔਰ ਉਹ ਬੰਬ ਜਿਹੜੇ ਸੀਗੇ, ਜਿਹੜੇ ਅਥਰੂ ਗੈਸ ਵਾਲੇ ਗੋਲੇ, ਉਹ ਜਦੋਂ ਸੁੱਟੇ ਗਏ ਤੇ ਉਹਦਾ ਹੱਲ ਵੀ ਫਿਰ ਵੀਰ ਨੇ ਕੱਢ ਲਿਆ। ਫਿਰ ਇਹਨਾਂ ਨੇ ਗਿੱਲੇ ਪਾਣੀ ਦੇ ਨਾਲ ਅੱਖਾਂ ਦਾ ਲਾਗੇ ਰੱਖਿਆ ਜੁਗਾੜ, ਔਰ ਜਿਵੇਂ ਬੰਬ ਹੇਠਾਂ ਡਿੱਗਦਾ ਸੀ ਉਹਨੂੰ ਚੱਕ ਕੇ ਤੇ ਨਾਲ ਹੀ ਪਾਣੀ 'ਚ। ਜਦੋਂ ਉਹ ਵੀ ਫੁੱਸ ਹੋਣੇ ਸ਼ੁਰੂ ਹੋ ਗਏ ਤਾਂ ਫਿਰ ਉਹਨਾਂ ਨੂੰ ਲੱਗਾ ਕਿ ਹੁਣ ਸਾਡੇ ਸਾਰੇ ਕੰਮ ਫੁੱਸ ਹੋ ਗਏ ਨੇ।
ਹਾਂਜੀ, ਉਹਨਾਂ ਨੇ ਫਿਰ ਆਪਣੀ ਜਿਹੜੀ ਆ ਕਿ ਉਹ ਰਸਤਾ ਉਹ ਨਹੀਂ ਖੋਲ ਦਿੱਤਾ। ਹੁਣ ਸਾਡੇ ਆ ਜਿਹੜੇ ਜਥੇ ਆ, ਜਿੰਨੀਆਂ ਕਿਸਾਨ ਬੰਦੀਆਂ ਸਾਰੀਆਂ, ਆਪਾਂ ਹੁਣ ਕੀ ਆ, ਆਪਾਂ ਹੁਣ ਦਿੱਲੀ ਨੂੰ ਜਾ ਰਹੇ ਆ ਜੀ।
ਰਾਹ ਵੀ ਦੇਤੇ ਜੀ, ਰਾਹ ਵੀ ਦੇ, ਰਾਹ ਦਿੱਤੇ ਨਹੀਂ।
ਲੈ ਜਿਹੜੇ ਭਾਜੀ, ਜਿਹੜੇ ਹੱਕ ਵਾ ਨਾ, ਉਹ ਮੰਗਿਆ ਨਹੀਂ ਮਿਲਦੇ, ਹੱਕ ਧੱਕੇ ਨਾਲ ਖੋਹਣੇ ਪੈਂਦੇ ਆ।
ਜੀ ਜੀ ਜੀ।
ਹਾਂ।
ਜੋ ਲੈ ਹੈ ਨਿਜ ਬਲ ਸੇ ਲੈ ਹੈ, ਕੋਈ ਕਿਸੇ ਕੋ ਰਾਜ ਨਾ ਦੇ ਹੈ।
ਹਾਂ, ਧੱਕੇ ਨਾਲ ਖੋਹਣੇ ਪੈਂਦੇ ਆ ਜੀ।
ਬਿਲਕੁਲ।